ਜੀ ਗੱਲ ਜੀ ਪਹਿਲਾਂ ਦੋਵੇਂ ਹੱਥ ਜੋੜ ਕੇ ਸਾਰਿਆਂ ਨੂੰ ਫਤਿਹ ਬੁਲਾਉਣੀ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਮੰਦ ਭਾਗੀ ਮੈਂ ਕਹੂੰਗਾ ਬੜੀ ਚੀਜ਼ ਤੋਂ ਸਫਰ ਕੀਤਾ ਕਰ ਰਿਹਾ ਪੰਜਾਬ ਹਮੇਸ਼ਾ ਕੀਤਾ ਵੀ ਆ ਭਾਵੇਂ 1947 ਲਾ ਲਓ ਠੀਕ ਆ ਹਮੇਸ਼ਾ ਪੰਜਾਬ ਦਾ ਵੀ ਮੱਝ ਵਾਲਾ ਹਿੱਸਾ ਸੋ 150 ਦੇ ਲਾਗੇ ਪਿੰਡਾਂ 'ਚ ਪਾਣੀ ਆ ਚੁੱਕਿਆ ਤੇ ਇਹਦੇ ਵਿੱਚ ਫਰੀ ਟ੍ਰੈਕਟਰ ਤੋਂ ਪੰਜ ਬਾਜ ਪ੍ਰੀ ਪ੍ਰੀਤ ਆਪਣਾ ਡੀਲਰਸ਼ਿਪ ਪਹੁੰਚਾਇਆ ਸੋ ਪ੍ਰੀਤ ਟਰੈਕਟਰ ਦੇ ਇਹ ਡਾਇਰੈਕਟਰ ਨੇ ਮੇਰਾ ਭਰਾ ਸੁੱਖਾ ਸੋ ਪ੍ਰੀਤ ਟਰੈਕਟਰ ਨੇ ਇਹਨਾਂ ਨੇ ਬਹੁਤ ਬੜਾ ਮੈਂ ਕਹਿੰਦਾ ਵੀ ਐਸੇ ਮੌਕੇ ਦੇ ਉੱਤੇ ਇਹ ਇਹਨਾਂ ਦੀ ਡੀਲਰਸ਼ਿਪ ਨਾਲ ਖੜੀ ਆ ਕਿਸਾਨਾਂ ਦੇ ਪਾਣੀ ਦੇ ਔਣ ਕਰਕੇ ਕਿਉਂਕਿ ਜਦੋਂ ਪੰਜ ਪੰਜ 10 10 ਫੁੱਟ ਪਾਣੀ ਆ ਜੂਗਾ ਟਰੈਕਟਰਾਂ ਦੇ ਇੰਜਣਾਂ 'ਚ ਪਾਣੀ ਜਾਊਗਾ ਤੇ ਟਰੈਕਟਰ ਇੰਜਣ ਸੀਜ਼ ਹੋਣਗੇ। ਹਾਂਜੀ ਪਾਜੀ ਜਿੱਥੇ ਵੀ ਹੜ ਹਾਂ ਜਿੱਥੇ ਜਿੱਥੇ ਵੀ ਹੜ ਫੈਕਟ ਹਾਂ ਜਿੱਥੇ ਵੀ ਹੜਦਾ ਹਨਾ ਵੀ ਆਪਾਂ ਨੂੰ ਆਊਗਾ ਤੇ ਮੰਨ ਲਓ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ ਅਰਜਨ ਹੋਵੇ ਐਚਐਨਟੀ ਹੋਵੇ ਆ ਸਵਰਾਜ ਹੋਵੇ ਕੋਈ ਵੀ ਕੰਪਨੀ ਦਾ ਜਿਹੜਾ ਇੰਜਣ ਸੀਜ਼ ਹੋਊਗਾ ਸਾਡੇ ਵੱਲੋਂ ਮੇਰੇ ਭਰਾ ਨੂੰ ਪਹਿਲਾਂ ਤਾਂ ਮੈਂ ਬਹੁਤ ਸ਼ਲਾਂਗਾ ਯੂਆ ਬੜਾ ਬਹੁਤ ਸੋਹਣਾ ਕੰਮ ਕਰ ਰਹੇ ਨੇ ਵੀ ਉਹ ਸਾਰੇ ਜ਼ਿਮੀਦਾਰਾਂ ਦੇ ਟਰੈਕਟਰ ਫ੍ਰੀ 'ਚ ਰਿਪੇਅਰ ਕੀਤੇ ਜਾਣਗੇ ਫ੍ਰੀ 'ਚ ਠੀਕ ਕੀਤੇ ਜਾਣਗੇ ਅੱਜ ਪੰਜਾਬ ਹੀ ਪੰਜਾਬ ਦੇ ਨਾਲ ਖੜ ਗਿਆ ਪੁਰਾਣਾ ਸਿੰਗਾ ਪਰਵਾਹ ਜਿਹੜਾ ਅੱਜ ਹੜ੍ਹ ਦੀ ਮਾਰ ਤੋਂ ਚੱਲਵਾ ਕੇ ਇੱਥੇ ਖੜ ਗਿਆ ਨਾਲੇ ਭਾਜੀ ਮੈਂ ਦੱਸਾਂ ਮੇਰਾ ਮੇਰਾ ਬਰਥ ਸਾਡਾ ਪਸ਼ੌਕੜ ਅੰਮ੍ਰਿਤਸਰ ਦਾ ਕਰਨਤਾਰਨ ਦਾ ਪਰ ਮੇਰਾ ਮੇਰਾ ਬਰਥ ਹਰਿਆਣੇ 'ਚ ਹੋਇਆ ਤੇ ਅੱਜ ਮੈਂ ਜਦੋਂ ਇੱਕ ਆਰਟਿਸਟ ਬਣਿਆ ਇਹ ਪੰਜਾਬ ਦੇ ਲੋਕਾਂ ਨੇ ਹਰਿਆਣੇ ਦੇ ਲੋਕਾਂ ਨੇ ਇਹ ਨੀ ਮਬਜ਼ ਕਰਕੇ ਸਾਨੂੰ ਆਰਟਿਸਟ ਬਣਾਇਆ ਐ ਇਨ ਸਾਡੀ ਸਾਡੀ ਮਿਹਨਤ ਨੂੰ ਚਾਰ ਚਾਹੇ ਲਾ ਕੇ ਸਾਨੂੰ ਸੁਪਰਸਟਾਰ ਬਣਾਇਆ ਸੋ ਸਾਡਾ ਆਰਟਿਸਟਾਂ ਦਾ ਫਰਜ ਆ ਆਪਦੇ ਪੰਜਾਬ ਨਾਲ ਆਪਦੇ ਲੋਕਾਂ ਨਾਲ ਖੜੀਏ ਤੇ ਸੋ ਅਸੀਂ ਇੱਥੇ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ ਮੇ ਇਹਦਾ ਹੋ ਹੋ ਗਿਆ ਮੈਂ ਆਪਾਂ ਸੁੱਖੇ ਵੱਲੋਂ ਦੱਸਦਾ ਵੀ ਸੁੱਖੇ ਹੁਣੀ ਆ ਚੀਜ਼ ਕਰ ਰਹੇ ਨੇ ਵੀ ਜਿੰਨਾ ਜਿਹੜੇ ਟਰੈਕਟਰ ਸੀਜ਼ ਹੋਣਗੇ ਉਹਨਾਂ ਨੂੰ ਠੀਕ ਕਰਨਗੇ ਫ੍ਰੀ ਸੇਵਾ ਆ ਠੀਕ ਆ ਜੋ ਵੀ ਹਰ ਇਹਦੇ ਵਿੱਚ ਪਾਣੀ ਦੇ ਵਿੱਚ ਟਰੈਕਟਰ ਆਉਣਗੇ ਤੇ ਮੈਂ ਆਪਦੇ ਵੱਲੋਂ ਮੈਂ ਆ ਅਸੀਂ ਹੁਣ ਰਸਤੇ ਦੇ ਵਿੱਚ ਹੀ ਸਾਰੇ ਯਾਰਾਂ ਦੋਸਤਾਂ ਨੇ ਠੀਕ ਆ ਆਪਣਾ ਸਿਮਰਨ ਹੁੰਦਲ ਤੇ ਆਪਣੇ ਰੂਪ ਰੂਪੇ ਹੋਣੀ ਸਾਰੇ ਰੂਪਾ ਸੁਹਾਣਾ ਅਸੀਂ ਜਿੰਨੇ ਰੂਪਾ ਸੁਹਾਣਾ ਸਿਮਰਨ ਹੁੰਦਲ ਮੈਂ ਅਸੀਂ ਆਈ ਫੋਨ ਤੇ ਗੱਲ ਕਰਕੇ ਇੱਕ ਦੂਜੇ ਨਾਲ ਵੀ ਜਿਹੜੇ ਵੀ ਵੀ ਸਾਡਾ ਅਸੀਂ ਇੱਕ ਬਜਟ ਰੱਖਿਆ ਵੀ 5 ਕਰੋੜ ਰੁਪਇਆ 5 ਕਰੋੜ ਤੱਕ ਅਸੀਂ ਸੇਵਾ ਕਰਾਂਗੇ ਤੇ ਇਹ ਸੇਵਾ ਸਾਡੀ ਝੋਲੀ ਪਾਈ ਜਾਵੇ ਠੀਕ ਹੈ ਘਰ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਦੋ ਕਮਰੇ ਇੱਕ ਵਾਸ਼ਰੂਮ ਤੇ ਇੱਕ ਕਿਚਨ ਜਿਵੇਂ ਹਨਾ ਜਿਹੜੇ ਵੀ ਲੋੜਮੰਦ ਜਿਨ੍ਹਾਂ ਦੇ ਘਰ ਟੁੱਟੇ ਆ ਜਿਹੜੇ ਘਰੋਂ ਬੇਕਾਰ ਹੋਇਆ ਸੋ 5 ਕਰੋੜ ਦੀ ਸੇਵਾ ਤੇ ਅਸੀਂ ਵੀ ਮੈਂ ਆਰਦਿਆਂ ਨੂੰ ਕਰੂੰਗਾ ਆਪਦੇ ਭਰਾਵਾਂ ਨਾਲ ਰਲ ਕੇ ਤੇ ਇਹ ਜਿਹੜਾ ਹੁਣ ਮੋਰਚਾ ਫਤਿਹ ਆਪਣਾ ਇਹ ਫਤਿਹ ਜੋ ਭਰਾ ਨੇ ਕੀਤਾ ਬਹੁਤ ਮੰਨ ਲਓ ਮੈਂ ਕਹਿੰਦਾ ਵੀ ਧੰਨ ਭਾਗਿਆ ਵੀ ਪੰਜਾਬ ਚ ਐਸੇ ਸ਼ੇਰ ਨੇ ਐਸੇ ਬੰਦੇ ਨੇ ਹੋਰ ਕਿੰਨਾ ਜਿਹੜੇ ਲੋਕ ਹੋਰ ਸਿੰਗਰ ਨੇ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਸਾਰੇ ਸਿੰਗਰ ਆ ਰਹੇ ਆ ਜੀ ਸਾਰੇ ਸਿੰਗਰ ਪੰਜਾਬ ਨਹੀਂ ਬਣਾਏ ਆ ਸਾਰੇ ਸਿੰਗਰ ਆ ਰਹੇ ਆ ਬਾਕੀ ਅਸੀਂ ਮੈਂ ਆਉਣਾ ਪਹਿਲਾਂ ਨਹੀਂ ਚਾਹੁੰਦਾ ਸੀ ਚਾਰ ਪੰਜ ਦਿਨ ਪਹਿਲਾਂ ਵੀ ਆਉਣਾ ਪਰ ਉਦੋਂ ਅਸੀਂ 10 ਕਾਲੀਆਂ ਭੇਜੀਆਂ ਸੀ ਸਮਾਨ ਦੀਆਂ ਠੀਕ ਆ ਪਰ ਮੇਰੇ ਤੋਂ ਰਿਹਾ ਨਹੀਂ ਗਿਆ ਠੀਕ ਆ ਉਤੋਂ ਸੁਖੇ ਨੇ ਆਖਿਆ ਵੀ ਬਲਕਿ ਰਤਵੀ ਦਾ ਆਪਾਂ ਆ ਚੀਜ਼ ਸੋਚੀ ਆ ਮੈਂ ਕਿਹਾ ਸੋਚੀ ਆ ਤੇ ਆਪਾਂ ਚੱਲੀਏ ਫਿਰ ਆਪਾਂ ਉੱਥੇ ਜਾ ਕੇ ਅਨਾਉਂਸ ਕਰੀਏ ਉੱਥੇ ਜਾ ਕੇ ਮੈਸੇਜ ਦਈਏ ਸਾਰੇ ਵੀਰ ਭਰਾਵਾਂ ਨੂੰ ਹੜ ਦੇ ਵਿੱਚ ਜਿਨ੍ਹਾਂ ਦੇ ਵੀ ਟਰੈਕਟਰ ਸਾਧਨ ਖਰਾਬ ਹੋਣਗੇ ਸੀਜ ਹੋਣਗੇ ਉਹਨਾਂ ਨੂੰ ਵੀ ਭਰਾ ਹੁਣੀ ਫ੍ਰੀ ਰਿਪੇਅਰ ਕਰਨਗੇ ਤੇ ਸਮਾਨ ਮੈਂ ਹਫਤਾ ਪਹਿਲਾਂ ਹੀ 4 ਦਿਨ ਪਹਿਲਾਂ ਅਸੀਂ ਭੇਜਿਆ ਡੱਸ਼ਟਰਾਲੀਆਂ ਅੱਜ ਵੀ ਅ ਕਪ ਕਿੰਨੀਆਂ ਲੈ ਕੇ ਆਏ ਸੱਤ ਸੱਤ ਤਾਂ ਸੀ 7 8 ਲੱਖ ਲੈ ਕੇ ਆਏ ਆ ਜਿਹਦੇ ਵਿੱਚ ਸਮਾਨ ਸਾਰਾ ਰਾਸ਼ਨ ਵੀ ਆ ਮੈਡੀਕਲ ਮੈਡੀਕਲ ਦੀਆਂ ਸਾਰੀਆਂ ਸਹੂਲਤਾਂ ਠੀਕ ਹੈ ਸਾਰਾ ਕੁਝ ਆ ਨਾ ਫੂਡਸ ਲੈ ਕੇ ਆਏ ਆ ਤੇ ਸਾਰਾ ਕੁਝ ਉਹ ਵੀ ਸੇਲ ਆ ਮੈਂ ਤੁਹਾਡੀ ਨੋਲਿਜ ਦੇ ਵਿੱਚ ਦੱਸ ਲਿਆ ਦਿੰਨਾ ਕਿ ਜਿੱਥੇ ਜ਼ਰੂਰਤ ਹੈਗੀ ਹੈ ਜੀ ਉੱਥੇ ਦਿਓ ਪਰ ਜ਼ਿਆਦਾ ਤਰਫਾ ਨਹੀਂ ਮੇਲੇ ਰਲ ਕੇ ਹੀ ਸਾਰੇ ਹੁਣ ਆ ਹੁਣ ਆਪਣੇ ਖਾਲਸਾ ਵਾਲੇ ਨਾਲ ਆ ਤੇ ਬਾਕੀ ਮਾਝਾ ਫਾਊਂਡੇਸ਼ਨ ਵਾਲੇ ਵੀ ਨਾਲ ਭਰਾ ਤੁਰੇ ਆ ਠੀਕ ਆ ਬਹੁਤ ਮਿਹਨਤ ਕਰ ਰਿਹਾ ਤੇ ਪੰਜਾਬ ਆਪੇ ਹੀ ਨਿਕਲ ਜਾਂਦਾ ਹੁੰਦਾ ਪੰਜਾਬ ਉਹ ਪੋਤਾ ਵੀ ਜਿਨ੍ਹਾਂ ਨੇ ਆਪਦੀ ਹਿੱਕ ਤੇ ਬਹੁਤ ਕੋਈ ਜਰਿਆ ਠੀਕ ਆ ਇਸਪੈ ਸਪੈਸ਼ਲ ਤੇ ਐਨ ਜੀਓ ਤੋਂ ਵੀ ਆਪਣੇ ਮੈਡਮ ਆਏ ਨੇ ਸੋ ਅਸੀਂ ਇਹਨਾਂ ਨੂੰ ਵੀ ਸਪੋਰਟ ਕਰ ਰਹੇ ਆ ਠੀਕ ਆ ਤੇ ਮੈਂ ਇੱਕੋ ਦੋਵੇਂ ਹੱਥ ਜੋੜ ਕੇ ਕਹਿੰਦਾ ਵੱਧ ਚੜ ਕੇ ਸਾਰੇ ਆਰਟਿਸਟ ਸਾਰੇ ਬਿਜ਼ਨਸਮੈਨ ਤੇ ਮੈਂ ਉਹਨਾਂ ਆਪਦੇ ਰਾਹ ਚ ਆਉਂਦੇ ਹੁੰਦੇ ਐਨ ਆਰ ਆਈ ਉਥੇ ਵੈਨਕੂਵਰ ਰਾਤ ਹੋ ਗਈ ਸੀ ਨਾ ਉਹਨਾਂ ਨੂੰ ਵੀ ਕਹਿ ਰਿਹਾ ਕੋਈ 10-20 ਕਰੋੜ ਦੀ ਉਹ ਵੀ ਸੇਵਾ ਕਰਨ ਤੇ ਉਹਨਾਂ ਨੂੰ ਮੈਂ ਕਹਿ ਰਿਹਾ ਵੀ ਤੁਸੀਂ ਇੱਡੀ ਆਓ ਆਪਾਂ ਰਲ ਮਿਲ ਕੇ ਠੀਕ ਆ ਵੀ ਜਿੰਨਾ ਜੋ ਕਰ ਸਕਦੇ ਆ ਉਹ ਰਲ ਮਿਲ ਕੇ ਕਰੀਏ ਜੋ ਆਪ ਹੀ ਤੁਸੀਂ ਗ라운ਡ ਲੈਵਲ ਤੇ ਜਾ ਰਹੇ ਤੁਸੀਂ ਹਾਂਜੀ ਹਾਂਜੀ ਪਾਜੀ ਹੁਣ ਅਸੀਂ ਡੇਹਰਾਵਾ ਬਾਨਾਨਕ ਚੱਲੇ ਆ ਪਹਿਲਾ ਆਪਣੀ ਪ੍ਰੀਤ ਜੀ ਡੀਲਰਸ਼ਿਪ ਆ ਇੱਥੇ ਅਸੀਂ ਧਾਰੀ ਅਧਾਰੀ ਵਾਲਾ ਅਸੀਂ ਇੱਥੇ ਬੈਲਾ ਅਨਾਉਂਸ ਕਰਕੇ ਠੀਕ ਆ ਤੇ ਸਾਰਿਆਂ ਤੱਕ ਮੈਸੇਜ ਪਹੁੰਚੇ ਸਾਰੇ ਜੇਮੂਦਾਰਾਂ ਤੱਕ ਸਾਰੇ ਕਿਸਾਨ ਭਰਾਵਾਂ ਤੱਕ ਵੀ ਜਿਨ੍ਹਾਂ ਦਾ ਵੀ ਟਰੈਕਟਰ ਖਰਾਬ ਹੋਵੇ ਫ੍ਰੀ ਚ ਠੀਕ ਕੀਤਾ ਜਾਊਗਾ ਤੇ ਅਸੀਂ ਪੰਜਾਬ ਦੇ ਨਾਲ ਆ ਠੀਕ ਆ ਬਾਬਾ ਚੜਦੀ ਕਲਾ ਕਰੂਗਾ ਕੋਈ ਨਹੀਂ ਵਕਤ ਬੰਦੇ ਦੇ ਹੀ ਹੁੰਦਾ ਠੀਕ ਆ ਤੇ ਇਹਨੂੰ ਨਜਿੱਠਾਂਗੇ ਸਾਰੇ ਤਗੜੇ ਹੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ